ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ 5-6 ਸਾਲ ਇਹਨੇ ਮੁੰਡੇ ਨੇ ਵਰਤਿਆ। ਪਿੰਡ ਦੇ ਨਾਲ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ, ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਆ, ਉਹਨੂੰ ਵੀ ਇਹਨੇ ਛੱਡਤਾ ਵਾ।
ਜਲੂਸ ਕੱਢਣ ਵਾਸਤੇ ਹਟਾਈ ਆ ਨਾ।
ਆਸ਼ਿਕ ਦਾ ਵਿਵਾਹ ਤੁੜਵਾਉਣ ਗੁਰਦੁਆਰਾ ਦੇ ਬਾਹਰ ਪਹੁੰਚੀ ਸਹੇਲੀ। 4 ਬੱਚਿਆਂ ਦੀ ਮਾਂ ਨੇ ਰੱਜ ਕੇ ਕੀਤਾ ਹਾਈ ਵੋਲਟੇਜ ਡਰਾਮਾ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਤਾਂ ਸਿਆਣੇ ਕਹਿੰਦੇ ਨੇ ਕਿ ਆਸ਼ਕੀ ਦਾ ਭੁੱਤ ਕਈ ਵਾਰ ਇੰਨਾ ਸਵਾਰ ਹੋ ਜਾਂਦਾ ਸਿਰ ਤੇ ਕਿ ਨਾ ਪਰਿਵਾਰ ਦੀ ਇੱਜ਼ਤ ਨੂੰ ਕੋਈ ਦੇਖਦਾ ਹੈ ਤੇ ਨਾ ਆਪਣੀ ਇੱਜ਼ਤ ਨੂੰ। ਤਾਂ ਇਹੋ ਜਿਹਾ ਹੀ ਇੱਕ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਵਾ, ਜਿੱਥੇ ਇੱਕ 4 ਬੱਚਿਆਂ ਦੀ ਮਾਂ ਨੂੰ ਜਦੋਂ ਪਤਾ ਲੱਗਦਾ ਕਿ ਉਸਦੇ ਆਸ਼ਿਕ ਦਾ ਵਿਵਾਹ ਹੋਣ ਜਾ ਰਿਹਾ ਵਾ ਕਿਸੇ ਹੋਰ ਕੁੜੀ ਦੇ ਨਾਲ, ਤਾਂ ਉਹ ਸਿੱਧਾ ਗੁਰਦੁਆਰਾ ਸਾਹਿਬ ਦੇ ਬਾਹਰ ਪਹੁੰਚਦੀ ਹੈ ਤੇ ਇਸ ਮੌਕੇ ਉੱਥੇ ਉਸ ਵੱਲੋਂ ਜੰਮ ਕੇ ਹੰਗਾਮਾ ਕੀਤਾ ਜਾਂਦਾ ਵਾ। ਤਾਂ ਹਾਈ ਵੋਲਟੇਜ ਡਰਾਮੇ ਦੀਆਂ ਇਹ ਤਸਵੀਰਾਂ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਮਹਿਲਾ ਆਪਣੇ ਆਸ਼ਿਕ ਦੇ ਉੱਤੇ ਵੱਡੇ ਇਲਜ਼ਾਮ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉਸ ਦਾ ਕਹਿਣਾ ਸੀਗਾ ਕਿ 5 ਸਾਲ ਤੋਂ ਉਹ ਤੇ ਉਸ ਦਾ ਆਸ਼ਿਕ ਰਿਲੇਸ਼ਨ ਦੇ ਵਿੱਚ ਨੇ ਤੇ ਹੁਣ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੁੜੀ ਦੇ ਨਾਲ ਵਿਵਾਹ ਕਰਵਾਉਣ ਜਾ ਰਿਹਾ ਵਾ। ਤਾਂ ਇਸ ਮੌਕੇ ਮਹਿਲਾ ਵੱਲੋਂ ਆਪਣੇ ਆਸ਼ਿਕ ਦੀ ਮਾਂ ਅਤੇ ਭੈਣ ਨੂੰ ਵੀ ਜੰਮ ਕੇ ਖਰੀਆਂ ਖਰੀਆਂ ਸੁਣਾਈਆਂ ਜਾਂਦੀਆਂ ਤੇ ਕਈ ਸੰਗੀਨ ਇਲਜ਼ਾਮ ਉਸ ਵੱਲੋਂ ਲਗਾਏ ਜਾ ਰਹੇ ਨੇ। ਤਾਂ ਦੂਜੇ ਪਾਸੇ ਲੜਕੇ ਦੇ ਪਰਿਵਾਰ ਵਾਲੇ ਵੀ ਮਹਿਲਾ ਦੇ ਉੱਤੇ ਸੰਗੀਨ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਲਾੜੇ ਨੂੰ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈ ਤੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ। ਤਾਂ ਦੇਖੋ ਕੀ ਹੈ ਮਾਮਲਾ ਸਾਰਾ।
ਉਂਗਲ ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ, ਆਪਣੀ ਔਕਾਤ ਚ ਰਹਿਣਾ।
ਤੈਨੂੰ ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਗੱਲ ਕਰੀ ਮੇਰੇ ਨਾਲ।
ਫੁੱਦੂ ਨਾ ਸਮਝਿਓ, ਚੀਜ਼ ਦਾ ਨਹੀਂ ਪਤਾ ਤੁਹਾਨੂੰ ਕੀ ਆ। ਉਹ ਇੱਥੇ ਵੀ ਦੱਸੂ ਮੈਂ ਦੱਸੀ ਜਾਂਦਾ ਨਾ, ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ, ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ। ਮੈਂ ਕਿਹਾ ਗੱਲ ਉਹ ਨਹੀਂ ਕਰਨੀ ਜਿੰਨੇ ਕੁ ਹੈਗੇ ਜੋ। ਤੁਹਾਡੀ ਇੱਜ਼ਤ ਕੋਈ ਨਹੀਂ ਹੈਗੀ। ਉਹ ਕੁੜੀ ਦੀ ਇੱਜ਼ਤ ਨਹੀਂ ਇੱਥੇ ਹੁੰਦੀ ਜਿਹੜੀ ਇੱਥੇ ਆ ਜਾਂਦੀ, ਠੀਕ ਆ? ਫੋਟੋਆਂ ਦਿਖਾਉਂਦੀ ਫਿਰਦੀ ਸਾਰਿਆਂ ਨੂੰ। ਨਿਕਲ ਚੱਲ।
ਮੇਰੇ ਨਾਲ ਗੱਲ ਮੁੰਡੇ ਦੀ, ਮੁੰਡਾ ਲਿਆ ਦੋ। ਤੁਹਾਡੇ ਨਾਲ ਮੁੰਡਾ ਕਿਹੜਾ ਲਿਆਉਣਾ? ਉਦੋਂ ਮੇਰਾ ਕੀ ਲੱਗਦਾ?
ਕੰਧ ਕੰਧ ਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਹੈ।
ਨਾ ਵੇਖੋ ਤਾਰਾ ਹੀ ਆ। ਆ ਵੇਖੋ ਮੱਲੜ ਦਾ ਮੁੰਡਾ ਅਵਤਾਰ। ਫੋਨ ਤੋੜ ਇਹ, ਆਂਦਾ ਫੋਨ ਤੋੜ, ਇੱਕ ਤੋੜ ਦੂਗਾ ਫੋਨ। ਮੈਂ ਪਰਸਨਲ ਰੱਖਿਆ।
ਦਿਖਾ ਦੇ ਜਿਹਨੂੰ ਦਿਖਾਉਣੀ, ਤੇਰੀ ਇੱਜ਼ਤ ਯਾਰੀ ਆ।
ਤਾਰਾ ਹੀ ਆ।
ਕੋਈ ਨਹੀਂ।
ਤਾਰਾ ਹੀ।
ਭਾਜੀ ਧਿਆਨ ਨਾਲ।
ਸਾਡੀ ਕੁੜੀ ਭਾਜੀ ਧਿਆਨ ਨਾਲ ਆ। ਸਾਡੀ ਕੁੜੀ ਆ।
ਚਾਰ ਵਿਆਹ ਨੇ ਕੀਤੇ, ਚਾਰ ਬੰਦੇ ਬਦਲੇ ਨੇ।